ਬਹੁਤ ਹੀ ਸਤਿਕਾਰਯੋਗ ਅਧਿਆਪਕ ਸਾਥੀਓ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਾਥੀਓ, ਬਹੁਤ ਸਾਰੇ ਮੈਸੇਜ, ਬਹੁਤ ਸਾਰੀਆਂ ਕਾਲਸ ਆਉਂਦੀਆਂ ਵਾ ਸਾਡੇ ਸਾਥੀਆਂ ਨੂੰ, ਜਿਹੜੀਆਂ ਪ੍ਰੋਬਲਮਸ ਆ ਰਹੀਆਂ, ਬਾਰ-ਬਾਰ ਬਦਲੀਆਂ ਦੇ ਵਿੱਚ ਦਿੱਕਤਾਂ ਆ ਰਹੀਆਂ। ਇੱਕ ਸਾਡਾ ਜਿਹੜਾ ਪੰਜ ਪਰਸੈਂਟ ਇਨਕਰੀਮੈਂਟ ਜਿਹੜਾ ਸਾਡਾ ਪ੍ਰੋਪਰ ਸਾਰੇ ਡਿਸਟ੍ਰਿਕਟ ਦੇ ਵਿੱਚ ਇਕੁਅਲ ਲਾਗੂ ਨਹੀਂ ਹੋਇਆ, ਤੇ A C R ਸੰਬੰਧੀ ਪਿੱਛੇ ਜੇ ਅਸੀਂ ਆਪਣੀ ਪੂਰੀ ਟੀਮ ਨਾਲ ਵਿਜ਼ਿਟ ਕੀਤਾ ਤੇ D P I madam ਨਾਲ ਗੱਲਬਾਤ ਹੋਈ। ਉਹਨਾਂ ਨੇ ਜਿੰਨੀ ਕੁ ਇਨਫੋਰਮੇਸ਼ਨ ਸਾਨੂੰ ਦਿੱਤੀ ਸੀ, ਚਲੋ ਅਸੀਂ ਤੁਹਾਨੂੰ ਤੁਹਾਡੇ ਸਭ ਦੇ ਸਾਹਮਣੇ ਰੱਖਤੀ। ਦੇਖੋ, ਬਦਲੀਆਂ ਦੀ ਜੇ ਗੱਲ ਕਰੀਏ ਸਾਥੀਓ, ਇੱਕ ਵੀਡੀਓ ਮੈਂ ਪਹਿਲਾਂ ਪਾ ਚੁੱਕਾ ਜਿਸ ਦਿਨ ਅਸੀਂ ਗਏ ਸੀ, ਉਹਦੇ ਵਿੱਚ ਵੀ ਇਹ ਗੱਲ ਕਲੀਅਰ ਕੀਤੀ ਸੀਗੀ ਕਿ ਜਿਹੜੇ ਅਧਿਕਾਰੀ ਉੱਥੇ ਹੈਗੇ ਨੇ, ਜਿਨ੍ਹਾਂ ਨਾਲ ਜਿਹੜੇ ਸਾਨੂੰ ਡੀਲ ਕਰਦੇ ਨੇ ਬਦਲੀਆਂ ਸੰਬੰਧੀ, ਜਦੋਂ ਉਹਨਾਂ ਨੇ ਇਹ ਗੱਲਾਂ ਕਹੀਆਂ ਕਿ ਤੁਹਾਡੀਆਂ ਬਦਲੀਆਂ ਸੰਬੰਧੀ ਸਾਡੇ ਕੋਲੇ ਕੋਈ ਪੁਖਤਾ ਹਦਾਇਤ ਹੈ ਨਹੀਂ ਕਿ ਤੁਹਾਡੀ ਬਦਲੀ ਹੋਊਗੀ ਜਾਂ ਨਹੀਂ ਹੋਊਗੀ, ਤੁਹਾਨੂੰ ਭਰਨ ਵਾਸਤੇ ਪੋਰਟਲ ਖੁੱਲੂਗਾ, ਤੁਸੀਂ ਭਰ ਸਕਦੇ ਹੋ। ਬਟ ਜਦੋਂ ਹੁਣ ਪੋਰਟਲ ਖੁੱਲਿਆ ਤਾਂ ਅਸੀਂ ਸਾਰੇ ਜਦੋਂ ਵੀ ਬਦਲੀ ਭਰਦੇ ਹਾਂ, ਦੇਖਦੇ ਹਾਂ ਤੁਸੀਂ ਇਹ ਗੱਲਾਂ ਕਿ ਜੋ ਡਿਪਾਰਟਮੈਂਟ ਵੱਲੋਂ ਜੋ ਕੰਡੀਸ਼ਨਸ ਬਣਾਈਆਂ ਗਈਆਂ, ਉਹ ਕੰਡੀਸ਼ਨ ਅਸੀਂ ਪੂਰੀਆਂ ਨਹੀਂ ਕਰਦੇ। ਜਿਹੜੀ A C R the condition ਆ, ਉਹ ਬਹੁਤ ਚਾਰ ਪੰਜ ਸਾਲ ਦੀਆਂ ਪੁਰਾਣੀਆਂ A C R result, ਤੇ ਸਾਡਾ ਜਿਹੜਾ ਜਿਹੜਾ ਮਤਲਬ ਪ੍ਰੋਬੇਸ਼ਨ ਪੀਰੀਅਡ ਵੀ ਜਿਹਨੂੰ ਗਿਣ ਰਹੇ ਆ ਵੀ ਸਾਨੂੰ ਸਾਲ ਹੀ ਹੋਇਆ ਵਾ ਜਿਹੜੀ ਸਾਡੀ ਨਵੀਂ ਭਰਤੀ ਆ, ਕਿਉਂਕਿ ਸਾਡੀ ਜਿਹੜੀ ਜੁਆਇਨਿੰਗ ਆ ਉਹ ਸਤਾਈ ਸੌਰੀ ਅਠਾਈ ਸੱਤ ਤੋਂ ਹੀ ਉੱਥੇ ਸ਼ੋਅ ਕਰਦਾ ਵੀ ਇੱਥੋਂ ਤੁਸੀਂ ਲੱਗੇ ਹੋ। ਪਿਛਲੀ ਸਾਡੀ ਕੋਈ ਉਹਦੇ 'ਚ ਮਤਲਬ ਸ਼ੋਅ ਨਹੀਂ ਹੋ ਰਹੀ, ਕਿਉਂਕਿ ਸਾਡੀ ਪੰਜਾਬ ਤੇ ਵੀ ਹੁਣ ਡਾਟਾ ਉਹੀ ਹੈ, ਪਿਛਲੇ ਸਾਡਾ ਸਾਰਾ ਕੁਝ ਖਤਮ ਹੋ ਗਿਆ। ਸੋ ਸਾਥੀਓ, ਉਦੋਂ ਵੀ ਕਲੀਅਰ ਕੀਤਾ ਸੀ ਤੇ ਅੱਜ ਸਾਡੀ ਇੱਕ ਟੀਮ ਜ਼ਿਲ੍ਹਾ ਗੁਰਦਾ ਆਪਣਾ ਸੌਰੀ ਫਤਿਹਗੜ੍ਹ ਸਾਹਿਬ ਤੋਂ ਗੁਰਦੀਪ ਸਿੰਘ ਦੀ ਅਗਵਾਈ ਵਿੱਚ ਗਈ ਉੱਥੇ। ਸਾਡੇ ਫਤਿਹਗੜ੍ਹ ਸਾਹਿਬ ਦੇ ਸਾਥੀ ਤੇ ਮੋਹਾਲੀ ਦੇ ਸਾਥੀ ਉੱਥੇ ਨਾਲ ਉਹਨਾਂ ਦੀ ਮੀਟਿੰਗ ਹੋਈ ਆ। ਮੈਡਮ ਜਿਹੜੇ ਡੀਪੀਆਈ, ਉਹਨਾਂ ਨੂੰ ਅਚਾਨਕ ਕੋਰਟ ਵਿੱਚ ਜਾਣਾ ਪੈ ਗਿਆ, ਸੋ ਉਹਨਾਂ ਦੇ ਜਿਹੜੇ ਅਸਿਸਟੈਂਟ ਹੈ ਮੈਡਮ ਆਸ਼ਾ, ਉਹਨਾਂ ਨਾਲ ਮੀਟਿੰਗ ਹੋਈ ਆ। ਤਾਂ ਉਹਨਾਂ ਨੇ ਇਹਦੇ ਬਾਰੇ ਵੀ ਗੱਲਬਾਤ ਕੀਤੀ ਹੈ ਤੇ ਨਾਲ ਦੀ ਨਾਲ ਜਿਹੜੀ ਪੰਜ ਪਰਸੈਂਟ ਇਨਕਰੀਮੈਂਟ ਦੀ ਗੱਲਬਾਤ ਹੋਈ ਹੈ, ਉਹਦੇ ਵਿੱਚ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਇਹ ਸਾਰੇ ਡੀਓ ਦਫ਼ਤਰਾਂ ਨੂੰ ਬਿਲਕੁਲ ਚੰਗੀ ਤਰ੍ਹਾਂ ਪਤਾ ਕਿ ਇਨਕਰੀਮੈਂਟ ਕਿੱਦਾਂ ਲਾਇਆ ਜਾਂਦਾ। ਕੋਈ ਚਾਰ ਦਿਨ ਦਾ ਨਹੀਂ ਲੱਗਦਾ, ਕੋਈ ਕੁਛ ਨਹੀਂ, ਜਿੰਨ ਚਾਹੇ ਇੱਕ ਦਿਨ ਰਹਿੰਦਾ ਹੋਵੇ ਮਹੀਨੇ ਦਾ, ਪੂਰੇ ਮਹੀਨੇ ਦਾ ਇਨਕਰੀਮੈਂਟ ਲਾਇਆ ਜਾਂਦਾ। ਤਾਂ ਅਸੀਂ ਨੋਟ ਕਰਾਇਆ ਸਾਡੇ ਸਾਥੀਆਂ ਨੇ ਕਿ ਆਹ ਜ਼ਿਲ੍ਹੇ, ਜਿਵੇਂ ਮੋਗਾ ਜ਼ਿਲ੍ਹਾ ਮੇਰਾ ਮੈਂ ਕਹਾਂ ਤਾਂ, ਬਠਿੰਡਾ ਜ਼ਿਲ੍ਹਾ, ਮਾਨਸਾ ਜ਼ਿਲ੍ਹਾ, ਇਹਨਾਂ ਦੇ ਵਿੱਚ ਇਨਕਰੀਮੈਂਟ ਆ ਜਿਹੜਾ ਉਹ ਪ੍ਰੋਪਰ ਨਹੀਂ ਲੱਗਿਆ। ਡੀਓ ਦਫ਼ਤਰਾਂ ਤੋਂ ਬੀਪੀਓ ਨੂੰ ਹਦਾਇਤ ਨਹੀਂ ਗਈ ਤੇ ਬੀਪੀਓਜ਼ ਨੇ ਅੱਗੇ ਜਾ ਕੇ ਮਤਲਬ ਰਿਸਕ ਨਾ ਲੈਂਦੇ ਹੋਏ ਨਹੀਂ ਲਾਇਆ ਇਨਕਰੀਮੈਂਟ। ਪਰ ਉਹਨਾਂ ਨੇ ਇਹ ਗੱਲ ਸਪਸ਼ਟ ਕਹੀ ਹੈ ਕਿ ਇਨਕਰੀਮੈਂਟ ਸਭ ਦਾ ਜਿਹੜੀ ਜੁਲਾਈ ਮੰਥ ਤੋਂ ਪੂਰਾ ਮਹੀਨੇ ਦਾ ਲੱਗਣਾ, ਤੇ ਜਿਨ੍ਹਾਂ ਨੇ ਇਨਕਰੀਮੈਂਟ ਨਹੀਂ ਲਾਇਆ ਅਸੀਂ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਵੀ ਜਾਰੀ ਕਰਾਂਗੇ ਕਿ ਇਹ ਕੋਈ ਪਹਿਲੀ ਵਾਰ ਤਾਂ ਲੱਗਣਾ ਨਹੀਂ, ਸਭ ਪਤਾ ਵਾ ਇਹਨਾਂ ਨੂੰ, ਇਹ ਜਾਣ ਬੁੱਝ ਕੇ ਮਤਲਬ ਜਿਹੜੇ ਦਫ਼ਤਰਾਂ ਵਾਲੇ ਅੱਗੇ ਖਰਾਬ ਕਰਦੇ ਆ। ਚਲੋ, ਇਹ ਉਹਨਾਂ ਦੀ ਵਰਡਿੰਗ ਆ।
ਤਾਂ ਜਿਹੜਾ ਇਨਕਰੀਮੈਂਟ ਆ, ਜੇ ਕਿਸੇ ਦਾ ਨਹੀਂ ਲੱਗਿਆ ਤਾਂ ਉਹ ਲੱਗ ਜੂਗਾ, ਪੂਰੇ ਮਹੀਨੇ ਦਾ ਹੀ ਲੱਗੂਗਾ। ਤੇ ਇਹਦੇ ਵਿੱਚ ਮਤਲਬ ਇਹੋ ਜਿਹੀ ਕੋਈ ਪਰੇਸ਼ਾਨੀ ਵਾਲੀ ਗੱਲ ਨਹੀਂ, ਜੇ ਹੁਣ ਨਹੀਂ ਲੱਗਿਆ ਤਾਂ ਜਿਹੜਾ ਉਹਦਾ ਏਰੀਅਰ ਆਪਾਂ ਨੂੰ ਅੱਗੇ ਮਿਲ ਜੂਗਾ, ਵਾਧਾ ਮਿਲ ਜੂਗਾ ਜਿਹੜਾ ਪਿੱਛੇ ਰਹਿੰਦਾ। ਤੇ ਦੂਜੀ ਗੱਲ ਜਿਹੜੀ ਬਦਲੀਆਂ ਦੀ, ਜਦੋਂ ਉਹਨਾਂ ਨੇ ਬਦਲੀਆਂ ਦੀ ਗੱਲ ਕੀਤੀ ਤਾਂ ਉਹਦੇ ਵਿੱਚ ਉਹਨਾਂ ਨੇ ਮਤਲਬ ਚੁੱਪ ਰਹਿਣ ਦੀ ਜ਼ਿਆਦਾ ਕੋਸ਼ਿਸ਼ ਕੀਤੀ ਆ, ਕਿਉਂਕਿ ਮੈਂ ਪਹਿਲਾਂ ਹੀ ਦੱਸ ਚੁੱਕਾ ਕਿ ਜਿਹੜੇ ਸਾਡੇ ਉੱਥੇ ਅਧਿਕਾਰੀ ਨੇ, ਜਿਹੜੇ ਸਾਨੂੰ ਡੀਲ ਕਰਦੇ ਨੇ, ਉਹ ਸਾਨੂੰ ਪਹਿਲਾਂ ਹੀ ਸਪਸ਼ਟ ਕਹਿ ਚੁੱਕੇ ਆ ਕਿ ਤੁਹਾਡੀ ਜਿਹੜੀ ਬਦਲੀ ਆ ਤੁਸੀਂ ਭਰੋਗੇ ਤਾਂ ਜ਼ਰੂਰ, ਪਰ ਹੋਊਗੀ ਕਿ ਨਹੀਂ ਹੋਊਗੀ ਅਸੀਂ ਤੁਹਾਨੂੰ ਨਹੀਂ ਕਹਿ ਸਕਦੇ। ਸੋ ਸਾਥੀਓ, ਸਾਡੀ ਗੱਲ ਕਿਸੇ ਨੂੰ ਚੰਗੀ ਲੱਗੇ, ਕਿਸੇ ਨੂੰ ਮਾੜੀ ਲੱਗੇ, ਸਾਡੀ ਇੱਕ ਆਦਤ ਆ, ਸਾਰੀ ਟੀਮ ਨੇ ਇਹ ਸੋਚਿਆ ਹੋਇਆ ਕਿ ਅਸੀਂ ਜੋ ਕੋਈ ਦੱਸਣਾ ਉਹ ਬਿਲਕੁਲ ਸੱਚ ਦੱਸਣਾ, ਚਾਹੇ ਕਿਸੇ ਨੂੰ ਉਹਦੇ ਵਿੱਚ ਬੁਰਾ ਲੱਗਦਾ ਹੈ, ਚਾਹੇ ਕਿਸੇ ਨੂੰ ਚੰਗਾ ਲੱਗਦਾ ਹੈ, ਪਰ ਜੋ ਅਸਲੀਅਤ ਆ ਉਹ ਇਹੀ ਹੈ ਕਿ ਬਦਲੀਆਂ ਦੇ ਵਿੱਚ ਅਸੀਂ ਕੁਝ ਕਹਿ ਨਹੀਂ ਸਕਦੇ। ਹਾਂ, ਇਹ ਜ਼ਰੂਰ ਹੈ ਕਿ ਜੇ ਕਿਸੇ ਨੂੰ ਕੋਈ ਜ਼ਿਆਦਾ ਪ੍ਰੋਬਲਮ ਹੈ, ਕਿਸੇ ਨੂੰ ਬਹੁਤ ਜ਼ਿਆਦਾ ਦੂਰ ਡਿਊਟੀ ਲੱਗੀ ਹੋਈ ਹੈ, ਕਿਸੇ ਦੀ ਕੋਈ ਇੰਨੀ ਜ਼ਿਆਦਾ ਮਜਬੂਰੀ ਹੈ ਕਿ ਉਹ ਜਾ ਹੀ ਨਹੀਂ ਸਕਦਾ ਜਾਂ ਇੱਦਾਂ ਦੀ ਕੋਈ ਪ੍ਰੋਬਲਮ ਹੈ, ਉਹਦੇ ਵਿੱਚ ਯੂਨੀਅਨ ਪੂਰੀ ਜ਼ੋਰ ਜ਼ੋਰ ਲਾਊਗੀ ਕਿ ਤੁਹਾਡੀ ਜਿਹੜੀ ਆ ਉਹ ਕਿਤੇ ਨਾ ਕਿਤੇ ਆਰਜੀ ਪ੍ਰਬੰਧ ਲੱਗ ਸਕੇ। ਪਰ ਉਹ ਲੱਗਣੇ ਆ ਬਦਲੀਆਂ ਤੋਂ ਬਾਅਦ। ਜਿਹੜਾ ਬਦਲੀਆਂ ਦਾ ਪੋਰਟਲ ਖੁੱਲ੍ਹਾ ਹੋਇਆ, ਜਦੋਂ ਤੋਂ ਬਦਲੀਆਂ ਦਾ ਕੰਮ ਨਹੀਂ ਨਿਬੜਦਾ ਓਨਾ ਦੇਰ ਤੱਕ ਕੋਈ ਆਰਜੀ ਪ੍ਰਬੰਧ ਵੀ ਨਹੀਂ ਲੱਗਣੇ। ਸੋ ਸਾਥੀਓ, ਪੱਕੇ ਅਸੀਂ ਕਿੰਨੇ ਕੁ ਹੋਏ ਆ, ਕਾਫੀ ਲੋਕਾਂ ਨੂੰ ਤਾਂ ਉਦੋਂ ਪਤਾ ਲੱਗ ਗਿਆ ਸੀ ਜਦੋਂ ਟੈਂਕੀ ਦੇ ਉੱਤੇ ਅਸੀਂ ਬੈਠੇ ਸੀ ਤੇ ਸਾਡਾ ਸੰਘਰਸ਼ ਚੱਲ ਰਿਹਾ ਸੀ, ਪਰ ਬਹੁਤ ਲੋਕਾਂ ਨੂੰ ਅਜੇ ਚਾਨਣ ਹੋਣਾ ਬਾਕੀ ਸੀਗਾ, ਜਿਨ੍ਹਾਂ ਨੂੰ ਹੁਣ ਚਾਨਣ ਹੋਇਆ ਕਿ ਅਸੀਂ ਕਿੰਨੇ ਕੁ ਪੱਕੇ ਹੋਏ ਆ ਤੇ ਕਿਸ ਤਰ੍ਹਾਂ ਦੇ ਪੱਕੇ ਹੋਏ ਆ। ਸੋ ਸਾਥੀਓ, ਸਾਡੇ ਵੱਸ ਜਿੰਨਾ ਕੁ ਸੀਗਾ ਅਸੀਂ ਸਰਕਾਰ ਦਾ ਉਸ ਸਮੇਂ ਵਿਰੋਧ ਕੀਤਾ ਜਦੋਂ ਸਰਕਾਰ ਪੂਰੀ ਪਾਵਰ ਦੇ ਵਿੱਚ ਸੀ। ਅਸੀਂ ਅਸੀਂ ਕੋਈ ਬੇਵਕੂਫ ਨਹੀਂ ਸੀ, ਅਸੀਂ ਪੂਰੇ ਪਲਾਨ ਦੇ ਨਾਲ ਉੱਥੇ ਜਾ ਕੇ ਬੈਠੇ ਸੀਗੇ। ਸਾਨੂੰ ਪਤਾ ਲੱਗ ਗਈਆਂ ਸੀ ਇਹ ਗੱਲਾਂ ਕਿ ਸਾਡੇ ਨਾਲ ਕੀ ਹੋਣ ਜਾ ਰਿਹਾ। ਸੋ ਅਸੀਂ ਆਪਣੀ ਟੀਮ ਨੇ ਆਪਣੇ ਵੱਲੋਂ ਪੂਰਾ ਤਨ ਮਨ ਧਨ ਨਾਲ ਜ਼ੋਰ ਲਾਇਆ ਕਿ ਅਸੀਂ ਇਸ ਚੀਜ਼ ਨੂੰ ਸਰਕਾਰ ਨੂੰ ਪਹਿਲਾਂ ਹੀ ਮਤਲਬ ਇਸ ਚੀਜ਼ ਦਾ ਦੱਸ ਦਈਏ ਕਿ ਤੁਸੀਂ ਸਾਡੇ ਨਾਲ ਧੋਖਾ ਕਰਨ ਜਾ ਰਹੇ ਹੋ। ਪਰ ਬੜਾ ਦੁੱਖ ਹੈ ਕਿ ਜਦੋਂ ਸਰਕਾਰ ਦੇ ਕੋਲ ਉਹਨਾਂ ਦੀ ਜੈ ਜੈਕਾਰ ਕਰਨ ਵਾਲੇ, ਉਹਨਾਂ ਲਈ ਤਾੜੀਆਂ ਮਾਰਨ ਵਾਲੇ ਬੈਠੇ ਹੋਣ, ਤਾਂ ਉਹ ਫਿਰ ਜਿਹੜੇ ਸੰਘਰਸ਼ ਆ ਉਹਨਾਂ ਨੂੰ ਗੋਲਦੇ ਨੇ। ਜਦੋਂ ਅਸੀਂ ਵੀਡੀਓ ਸੁਣਦੇ ਹਾਂ, ਕਈ ਸਿਆਣੇ ਮਹਾਂਪੁਰਸ਼ ਵੀਡੀਓ ਪਾਉਂਦੇ ਆ, ਬਾਰ-ਬਾਰ ਸਾਨੂੰ ਨਸੀਹਤਾਂ ਦਿੰਦੇ ਆ ਵੀ ਜਿਹੜਾ ਇਹਨਾਂ ਨੇ ਕੰਮ ਕਰਤਾ ਸੀਗਾ ਉਹਦੇ ਕਰਕੇ ਐਂ ਹੋ ਗਿਆ, ਉਹਦੇ ਕਰਕੇ ਐਂ ਹੋ ਗਿਆ। ਦੇਖੋ ਸਾਥੀਓ, ਦਿੱਕਤ ਇਹ ਸੀਗੀ ਕਿ ਉਹਦੇ ਵਿੱਚ ਜੋ ਵੀ ਅਸੀਂ ਮਤਲਬ ਕੀਤਾ ਵਾ ਬਹੁਤ ਦਿਲੋਂ ਕੀਤਾ, ਸਾਨੂੰ ਪਤਾ ਸੀ ਕਿ ਸਾਡਾ ਨੁਕਸਾਨ ਕਿੰਨਾ ਵੱਡਾ ਹੋਣ ਜਾ ਰਿਹਾ। ਪਰ ਘਰੇ ਬੈਠੇ ਇੱਥੇ ਸਲਾਹਾਂ ਦੇਣ ਵਾਲੇ ਜਦੋਂ ਵੀਡੀਓ ਤੇ ਬੈਠ ਕੇ ਮਹਾਂਪੁਰਸ਼ ਗੱਲਾਂ ਕਰਦੇ ਆ ਕਿ ਜੋ ਕੁਝ ਹੋਇਆ ਨੁਕਸਾਨ ਉਹ ਟੈਂਕੀ ਵਾਲਿਆਂ ਕਰਕੇ ਹੋ ਗਿਆ, ਜਿਵੇਂ ਉਸ ਉਦਾਂ ਤਾਂ ਮਤਲਬ ਸਾਰਾ ਕੁਝ ਮਿਲ ਜਾਣਾ ਸੀ ਤੇ ਟੈਂਕੀਆਂ ਵਾਲਿਆਂ ਕਰਕੇ ਮਿਲਿਆ ਨਹੀਂ। ਉਹ ਜਿਹੜੇ ਸਿਆਣੇ ਸਮਝਦਾਰ ਲੋਕ ਆ ਨਾ, ਉਹਨਾਂ ਨੂੰ ਪਤਾ ਹੈ ਕਿ ਟੈਂਕੀ ਵਾਲਿਆਂ ਦਾ ਫਾਇਦਾ ਕੀ ਹੋਇਆ ਕਿ ਉਹਨਾਂ ਨੇ ਛੇ ਮਹੀਨੇ ਪਹਿਲਾਂ ਆਰਡਰ ਦਵਾਤੇ, ਜਿਹੜੇ ਆਰਡਰ ਸਾਨੂੰ ਪੰਜ ਛੇ ਮਹੀਨੇ ਤਰਲੇ ਮਾਰਦਿਆਂ ਨੂੰ ਹੋ ਗਏ ਸੀ, ਦੇ ਨਹੀਂ ਸੀ ਰਹੀ ਸਰਕਾਰ। ਅੱਜ ਦਿੰਨੇ ਆ, ਕੱਲ੍ਹ ਦਿੰਨੇ, ਐਂ ਕਰਦੇ ਆ, ਉਹ ਕਰਦੇ ਆ। ਪਰ ਜਦੋਂ ਉਹਨਾਂ ਨੂੰ ਪਤਾ ਲੱਗਿਆ ਵੀ ਇਹ ਸੰਘਰਸ਼ ਦੇ ਰਾਹ ਤੇ ਤੁਰ ਪਏ, ਤਾਂ ਉਹਨਾਂ ਨੇ ਫਟਾਫਟ ਆਰਡਰ ਦੇ ਦਿੱਤੇ ਤੇ ਆਰਡਰ ਜਿਹੋ ਜਿਹੇ ਮਿਲਿਆ ਸਾਡੇ ਸਾਰਿਆਂ ਦੇ ਸਾਹਮਣੇ ਆ। ਤੇ ਸਾਰੀ ਜ਼ਿੰਦਗੀ ਲਈ ਪਛਤਾਵਾ ਹੀ ਰਹਿਣਾ ਸਾਨੂੰ, ਕਿਉਂਕਿ ਅਸੀਂ ਕੋਈ ਕੱਚੇ ਨਹੀਂ, ਕੋਈ ਪੱਕੇ ਨਹੀਂ, ਅਸੀਂ ਵਿੱਚ ਵਿਚਾਲੇ ਆ ਗਏ ਆ। ਲੋਕਾਂ ਦੀਆਂ ਨਜ਼ਰਾਂ 'ਚ, ਆਮ ਲੋਕਾਂ 'ਚ ਅਸੀਂ ਪੱਕੇ ਹੋ ਗਏ ਆ, ਪਰ ਇੱਕ ਜਿਹੜਾ ਜੌਬ ਕਰਦਾ ਵਿਅਕਤੀ ਹੈ, ਪੜ੍ਹਿਆ ਲਿਖਿਆ, ਉਹਨੂੰ ਪਤਾ ਅਸੀਂ ਕਿੰਨੇ ਕੁ ਪੱਕੇ ਆ। ਆਪਦੇ ਰੈਗੂਲਰ ਟੀਚਰ ਨੂੰ ਪੁੱਛੋ ਕਿ ਅਸੀਂ ਕਿੰਨੇ ਕੁ ਪੱਕੇ ਆ। ਇਹ ਪ੍ਰੋਬਲਮ ਆਉਂਦੀਆਂ ਰਹਿਣਗੀਆਂ ਜਿੰਨਾ ਚਿਰ ਸਾਡੇ ਜਿਹੜੇ ਪ੍ਰੋਪਰ ਹੱਲ ਨਹੀਂ ਹੁੰਦੇ। ਸੋ ਸਾਡੀ ਟੀਮ ਜਿੰਨਾ ਕੰਮ ਕਰ ਰਹੀ ਹੈ, ਜਿੰਨਾ ਇਸ ਤੋਂ ਅੱਗੇ ਕੀਤਾ ਜਾਊਗਾ ਕਰਦੇ ਰਵਾਂਗੇ ਤੇ ਵਿਸ਼ਵਾਸ ਦਿਵਾਉਂਦੇ ਹਾਂ ਕਿ ਕਦੇ ਝੂਠ ਜਿਹੜਾ ਤੁਹਾਡੇ ਸਾਹਮਣੇ ਨਹੀਂ ਰੱਖਿਆ ਜਾਊਗਾ, ਨਹੀਂ ਪਰੋਸਿਆ ਜਾਊਗਾ। ਚਾਹੇ ਸੁਣਨਾ ਸੱਚ ਵਧੀਆ ਨਹੀਂ ਲੱਗਦਾ ਬਾਹਲਾ, ਕਿਉਂਕਿ ਗੱਲਾਂ ਸਵਾਦ ਜੀਆਂ ਉਹ ਲੱਗਦੀਆਂ ਵੀ ਐਂ ਹੋ ਜਾਊਗਾ, ਉਹ ਹੋ ਜਾਊਗਾ, ਆਹ ਮਿਲ ਜੂ, ਉਹ ਮਿਲ ਜੂ, ਫਿਰ ਉਹ ਵਧੀਆ ਲੱਗਦਾ ਵੀ ਸਾਰਾ ਕੁਝ ਹੋ ਜਾਊਗਾ। ਪਰ ਦੇਖੋ, ਉਸ ਤੋਂ ਬਾਅਦ ਸਾਡਾ ਇੱਕ ਸਾਲ ਲੰਘ ਚੁੱਕਿਆ ਹੈ, ਤਾਂ ਸੁਣਨ ਵਿੱਚ ਇਹ ਵੀ ਵੀਡੀਓ ਸਾਡੇ ਕੋਲ ਰਿਕਾਰਡ ਵੀ ਪਏ ਆ ਕਿ ਇੱਕ ਸਾਲ ਦੇ ਵਿੱਚ ਵਿੱਚ ਸਰਕਾਰ ਨੇ ਸਾਰਾ ਕੁਝ ਦੇ ਦੇਣਾ। ਤਾਂ ਸਾਨੂੰ ਤਾਂ ਕੋਈ ਰਾਹ ਦਿਖਦਾ ਨਹੀਂ ਸਰਕਾਰ ਨੇ ਕੋਈ ਦੇਣਾ ਕਿ ਨਹੀਂ ਦੇਣਾ। ਚਲੋ, ਸਾਡੀ ਇਹ ਫਿਤਰਤ ਨਹੀਂ ਵੀ ਅਸੀਂ ਕਿਸੇ ਨੂੰ ਬਾਰ-ਬਾਰ ਭੰਡੀਏ, ਕਿਸੇ ਦੇ ਬਾਰ ਉਂਗਲ ਕਰੀਏ, ਕਿਉਂਕਿ ਸਾਨੂੰ ਇਹੋ ਜਿਹਾ ਕੋਈ ਸ਼ੌਂਕ ਨਹੀਂ ਹੈਗਾ। ਸੋ ਸਾਥੀਓ, ਜਿੰਨੀ ਕੁ ਇਨਫੋਰਮੇਸ਼ਨ ਸੀਗੀ ਉਹ ਤੁਹਾਡੇ ਸਾਹਮਣੇ ਰੱਖਤੀ ਹੈ ਤੇ ਇਸ ਤੋਂ ਅੱਗੇ ਵੀ ਜਿਵੇਂ ਕੰਮਕਾਰ ਅਸੀਂ ਕਰਦੇ ਰਵਾਂਗੇ। ਜੇ ਅੱਗੇ ਕੋਈ ਇਨਫੋਰਮੇਸ਼ਨ ਦੇਣ ਦੀ ਲੋੜ ਪਊਗੀ ਤਾਂ ਅਸੀਂ ਵੀਡੀਓ ਬਣਾ ਕੇ ਤੁਹਾਨੂੰ ਉਹਦੇ ਲਈ ਜ਼ਰੂਰ ਜਾਣੂ ਕਰਾਵਾਂਗੇ। ਪੰਜ ਪਰਸੈਂਟ ਇਨਕਰੀਮੈਂਟ ਤੁਹਾਨੂੰ ਮਿਲ ਜੂਗਾ ਤੇ ਜਿਹੜਾ ਬਦਲੀਆਂ ਬਦਲੀਆਂ ਵਿੱਚ ਕੋਈ ਵੀ ਸਾਫ਼ ਸਪਸ਼ਟ ਜਵਾਬ ਨਾ ਮਿਲਿਆ ਦਫ਼ਤਰ ਵੱਲੋਂ ਤੇ ਨਾ ਹੀ ਹੋਣਾ। ਸੋ ਇੰਨੀ ਕੁ ਇਨਫੋਰਮੇਸ਼ਨ ਸਾਡੇ ਕੋਲ ਸੀਗੀ। ਅੱਗੇ ਜਿਵੇਂ ਵੀ ਕੋਈ ਗੱਲਬਾਤ ਹੋਊਗੀ, ਸਾਰਿਆਂ ਨਾਲ ਫਿਰ ਸਾਂਝੀ ਕਰਾਂਗੇ। ਬਹੁਤ ਬਹੁਤ ਧੰਨਵਾਦ। ਔਰ ਲਾਸਟ ਤੇ ਇੱਕ ਮੈਂ ਕਹਿਣਾ ਚਾਹੁੰਦਾ, ਜਿਹੜੇ ਸਮੇਂ ਚੋਂ ਸਮਾਂ ਕੱਢ ਕੇ ਸਾਡੇ ਸਾਥੀ ਉੱਥੇ ਗਏ ਆ, ਸਾਡੀ ਫਤਿਹਗੜ੍ਹ ਸਾਹਿਬ ਦੀ ਟੀਮ, ਸਾਡੇ ਮੋਹਾਲੀ ਦੇ ਸਾਥੀ, ਉਹਨਾਂ ਦਾ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਜਾ ਕੇ ਤੇ ਫਿਰ ਇਨਫੋਰਮੇਸ਼ਨ ਨੂੰ ਸਾਫ਼ ਲੋਕਾਂ ਦੇ ਵਿੱਚ ਲਿਆ ਕੇ ਰੱਖਿਆ। ਬਹੁਤ ਬਹੁਤ ਧੰਨਵਾਦ।